ਫਤਿਹਗੜ੍ਹ ਚੂੜੀਆਂ ਤੋਂ ਡੇਰਾ ਬਾਬਾ ਨਾਨਕ ਰੋਡ ਪਿੰਡ ਨਿੱਕੀ ਨਿੱਕੋਸਰਾਂ ਦੇ ਨਜ਼ਦੀਕ ਸਵਿਫਟ ਕਾਰ ਤੇ ਟਰੈਕਟਰ ਵਿਚਕਾਰ ਹੋਈ ਟੱਕਰ ਦੇ ਵਿੱਚ ਚਾਰ ਨੌਜਵਾਨਾਂ ਦੇ ਜ਼ਖਮੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ ਤੇ ਉੱਥੇ ਹੀ ਟਰੈਕਟਰ ਚਾਲਕ ਟਰੈਕਟਰ ਸਮੇਤ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਵੱਡੀ ਨਿੱਕੋਸਰਾਂ ਦੇ ਪ੍ਰਿਤਪਾਲ ਸਿੰਘ ਨੇ ਦੱਸਿਆ ਕਿ ਮੇਰਾ ਭਰਾ ਆਪਣੇ ਚਾਰ ਸਾਥੀਆਂ ਨਾਲ ਆਪਣੀ ਸਵਿਫਟ ਗੱਡੀ ਤੇ ਸਵਾਰ ਹੋ ਕੇ ਡੇਰਾ ਬਾਬਾ ਨਾਨਕ ਪੰਚਾਇਤੀ ਚੋਣਾਂ ਦੀਆਂ ਨਾਮਜ਼ਦਗੀ ਫਾਈਲਾਂ ਜਮ੍ਹਾਂ ਕਰਾਉਣ ਲਈ ਘਰੋਂ ਨਿਕਲੇ ਤਾਂ ਫਤਿਹਗੜ੍ਹ ਚੂੜੀਆਂ ਤੋਂ ਡੇਰਾ ਬਾਬਾ ਨਾਨਕ ਰੋਡ ਪਿੰਡ ਨਿੱਕੂ ਨਿੱਕੋਸਰਾਂ ਦੇ ਨਜ਼ਦੀਕ ਟਰੈਕਟਰ ਚਾਲਕ ਵੱਲੋਂ ਬਿਨਾਂ ਰੋਡ ਤੇ ਦੇਖੇ ਲਿੰਕ ਸਾਈਡ ਤੋਂ ਇੱਕਦਮ ਟਰੈਕਟਰ ਸੜਕ ਦੇ ਅੱਧ ਵਿੱਚ ਟਾਇਰ ਲੈ ਆਂਦਾ। ਗੱਡੀ ਤੇਜ਼ ਹੋਣ ਕਰਕੇ ਟਰੈਕਟਰ ਨਾਲ ਜ਼ਬਰਦਸਤ ਟੱਕਰ ਹੋ ਗਈ। ਉਹਨਾਂ ਦੱਸਿਆ ਗੱਡੀ ਵਿੱਚ ਸਵਾਰ ਚਾਰ ਨੌਜਵਾਨਾਂ ਨੂੰ ਗੰਭੀਰ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਫਤਿਹਗੜ੍ਹ ਚੂੜੀਆਂ ਦੇ ਨਿੱਜੀ ਹਸਪਤਾਲ ਲਿਜਾਇਆ ਗਿਆ, ਜਿੱਥੇ ਕਿ ਉਹਨਾਂ ਦੀ ਹਾਲਤ ਨੂੰ ਵੇਖਦਿਆਂ ਹੋਇਆਂ ਸਰਕਾਰੀ ਹਸਪਤਾਲ ਰੈਫਰ ਕਰ ਦਿੱਤਾ। ਘਟਨਾ ਬਾਰੇ ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਸਾਨੂੰ ਕੰਟਰੋਲ ਰੂਮ ਤੋਂ ਸੂਚਨਾ ਮਿਲੀ ਸੀ ਕਿ ਪਿੰਡ ਨਿੱਕੋਸਰਾਂ ਦੇ ਨਜ਼ਦੀਕ ਐਕਸੀਡੈਂਟ ਹੋਇਆ ਹੈ, ਤਾਂ ਸਾਡੇ ਵੱਲੋਂ ਮੌਕੇ ਤੇ ਪਹੁੰਚ ਕੇ ਉਕਤ ਘਟਨਾ ਦਾ ਜਾਇਜ਼ਾ ਲਿਆ ਗਿਆ ਹੈ ਤੇ ਜੋ ਵੀ ਜ਼ਖਮੀ ਨੌਜਵਾਨਾਂ ਦੇ ਵਾਰਸ ਪੁਲਿਸ ਨੂੰ ਬਿਆਨ ਦਰਜ ਕਰਾਉਣਗੇ, ਉਸ ਅਨੁਸਾਰ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। Bureau report, all Punjab news.
ਇਹ ਸਾਡਾ ਬ੍ਰਦਰ ਸੀਗਾ ਹਰਮਨਜੋਤ ਸਿੰਘ, ਨਿੱਕੋਸਰਾਂ ਤੋਂ ਆ ਰਹੇ, ਡੇਰਾ ਬਾਬਾ ਨਾਨਕ ਜਾ ਰਹੇ ਜੀ। ਆਪਣਾ ਇਲੈਕਸ਼ਨ ਦੇ ਪੇਪਰ ਭਰਨ ਡਏ ਸੀ ਤੇ ਅਸੀਂ ਪਿੰਡਾਂ ਸਾਨੂੰ ਕਾਲ ਆਈ ਹੈ ਜੀ। ਇਹ ਇਹਨਾਂ ਦਾ ਨਿੱਕੀ ਨਿੱਕੋਸਰਾਂ ਤੋਂ ਹੀ ਟਰੈਕਟਰ ਸੀਗਾ ਜੀ, ਜਗਰਾਜ ਸਿੰਘ ਉਹਨਾਂ ਦਾ। ਇਹ ਲਿੰਕ ਰੋਡ ਤੋਂ ਉੱਤੋਂ ਚੜੇ ਨੇ ਬਹੁਤ ਤੇਜ਼, ਮਤਲਬ ਇਹਨਾਂ ਨੇ ਅੱਗੇ ਕਰਕੇ ਟਰੈਕਟਰ ਦੇ ਅੱਗੇ ਬ੍ਰੇਕ ਲਾਤੀ ਹੈ। ਤੇ ਉਹ ਪਿੱਛੋਂ ਦੇਖੋ ਕਿੱਥੋਂ ਮੁੰਡਾ ਬ੍ਰੇਕ ਦਾ, ਮਤਲਬ 200 ਮੀਟਰ ਤੋਂ ਬ੍ਰੇਕਾਂ ਗੱਡੀ ਦਾ ਟਾਇਰ ਜਿਹੜੇ ਰਗੜਦੇ ਆ ਰਹੇ। ਤੇ ਫਿਰ ਦੂਜੇ ਨੰਬਰ ਦੇ ਉੱਤੇ ਦੇਖੋ, ਜੋ ਹੋ ਗਿਆ ਕੋਈ ਗੱਲ ਨਹੀਂ, ਮਿਸ ਹੈਪਨਿੰਗ ਹੋ ਜਾਂਦੀ ਹੈ। ਇਹਨਾਂ ਦਾ ਫਰਜ਼ ਬਣਦਾ ਜੀ ਇੱਥੇ ਆ ਕੇ ਰੋਕਦੇ, ਉਹਨਾਂ ਨੂੰ ਆ ਕੇ ਕੱਢਦੇ ਜੀ। ਕਿਸੇ ਨੇ ਆ ਕੇ ਲਾਗੇ ਕੋਈ ਖੜਿਆ ਨਹੀਂ, ਲਾਗੇ ਪਿੰਡ ਆ, ਲਾਗੇ ਉਹਨਾਂ ਦੇ ਘਰ ਨੇ, ਨਾ ਕੋਈ ਲਾਗੇ ਖੜਿਆ, ਨਾ ਉਹਨਾਂ ਨੂੰ ਪੁੱਛਿਆ ਜੀ। ਬਾਹਰ ਦੇ ਲੋਕਾਂ ਨੇ, ਰਾਹਗੀਰਾਂ ਨੇ ਆ ਕੇ ਜਾਂ ਅਸੀਂ ਆ ਕੇ ਉਹਨਾਂ ਨੂੰ ਵਿੱਚੋਂ ਗੱਡੀ ਚੋਂ ਕੱਢਿਆ ਤੇ ਉਹਨਾਂ ਨੂੰ ਫਤਿਹਗੜ੍ਹ ਚੂੜੀਆਂ ਗੁਰੂ ਨਾਨਕ ਹਸਪੀਟਲ ਰੈਫਰ ਕੀਤਾ ਸੀਗਾ। ਇੱਥੋਂ ਅਸੀਂ ਭੇਜਿਆ ਇਲਾਜ ਕਰਾਉਣ। ਉਹਨਾਂ ਨੇ ਅੱਗੋਂ ਮਤਲਬ ਸੱਟ ਜ਼ਿਆਦਾ ਵੇਖਦੇ ਹੋਏ ਅੱਗੇ ਰੈਫਰ ਕਰਤਾ ਆ ਤੇ ਅੱਗੇ ਹੁਣ ਮਤਲਬ ਉਹਨਾਂ ਨੇ ਅੱਗਾ ਜੋ ਵੀ ਕਾਰਵਾਈ ਮਤਲਬ ਹੋਏਗੀ ਉਹ ਦੇਖਾਂਗੇ ਜੀ।
ਤੇ ਇਹ ਜਿਨ੍ਹਾਂ ਦਾ ਟਰੈਕਟਰ ਸੀ, ਉਹਨਾਂ ਕੋਲ ਕੋਈ ਸਾਰ ਲਈ ਜਿਸ ਤਰ੍ਹਾਂ ਇਹ?
ਨਹੀਂ ਜੀ, ਨਹੀਂ, ਕੋਈ ਨਹੀਂ ਖੜੇ ਨਹੀਂ ਜੀ, ਕੋਈ ਲਾਗੇ ਨਹੀਂ ਖੜਿਆ, ਸਾਹਮਣੇ ਉਹਨਾਂ ਦਾ ਘਰ ਹੈ ਜੀ, ਕੋਈ ਆਇਆ ਹੀ ਨਹੀਂ ਜੀ। ਇੱਥੇ ਆ ਕੇ ਖੜਦੇ, ਉਹਨਾਂ ਨੂੰ ਪਾਣੀ ਪੂਣੀ ਪੁੱਛਦੇ, ਜੋ ਹੈਪਨਿੰਗ ਹੋ ਗਈ ਉਹ ਤੇ ਚਲੋ ਮਹਾਰਾਜ ਦੇ ਹੱਥ ਵੱਸ ਆ, ਕੋਈ ਦੀ ਕੋਈ ਗੱਲ ਨਹੀਂ, ਪਰ ਉਹਨਾਂ ਦਾ ਫਰਜ਼ ਬਣਦਾ ਸੀ ਇੱਥੇ ਆ ਕੇ ਖੜਦੇ ਜੀ, ਇਹਨਾਂ ਨੂੰ ਵਿੱਚੋਂ ਕੱਢਦੇ ਤੇ ਇਹਨਾਂ ਨੂੰ ਪਾਣੀ ਪਤਾਣੀ ਪੁੱਛਦੇ। ਉੱਥੋਂ ਅਜੇ ਤੱਕ ਕੋਈ ਨਹੀਂ ਤੁਹਾਡੇ ਸਾਹਮਣੇ ਕੋਈ ਖੜੇ, ਕੋਈ ਵੀ ਆਇਆ, ਪੁੱਛਿਆ ਨਹੀਂ।
ਇਸ ਸੰਬੰਧ ਚ ਤੁਸੀਂ ਪੁਲਿਸ ਅਧਿਕਾਰੀ ਨੂੰ ਸੂਚਿਤ ਕੀਤਾ ਹੈ?
ਸਰ, ਪੁਲਿਸ 112 ਨੰਬਰ ਤੇ ਕਾਲ ਕੀਤੀ ਸੀ, ਉਹ ਆਏ ਨੇ, ਸਾਹਿਬ ਆਏ ਸੀਗੇ। ਉਹ ਜੋ ਵੀ ਮਾਮਲਾ ਦੇਖ ਕੇ ਸਾਰਾ ਲਿਖ ਕੇ ਲੈ ਗਏ ਨੇ ਤੇ ਹੁਣ ਉਹ ਜੋ ਅਗਲੀ ਕਾਰਵਾਈ ਬਣਦੀ ਹੈ ਕਰਨਗੇ।
ਕੀ ਮੰਗ ਕੀ ਕਰਦੇ ਆਪਾਂ?
ਸਾਨੂੰ ਇਨਸਾਫ ਹੋਣਾ ਚਾਹੀਦਾ ਜੀ, ਜੋ ਵੀ ਹੈ। ਅਸੀਂ ਤਾਂ ਕਹਿੰਦੇ ਜੋ ਸਾਡੀ ਗਲਤੀ ਸਾਡੀ ਕੱਢਣ। ਇੱਥੇ ਸੀਸੀਟੀਵੀ ਕੈਮਰੇ ਵੀ ਲੱਗੇ ਨੇ, ਉਹ ਵੀ ਆਪਣਾ ਚੈੱਕ ਕਰ ਸਕਦੇ ਨੇ ਤੇ ਜੋ ਵੀ ਮਤਲਬ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ।
ਜੀ ਵੀਰ ਜੀ, ਜਿਹੜਾ ਹਾਦਸਾ ਵਾਪਰਿਆ, ਕੀ ਹੈਗਾ ਜੀ ਇਹ?
ਇਹ ਸਾਰਾ ਸਾਡਾ ਮੁੰਡਾ ਹੈ, ਮੇਰੇ ਤੋਂ ਭਰਾ ਹੈ ਵੱਡਾ ਮੇਰਾ, ਵੋਟਾਂ ਦੇ ਕਾਗਜ਼ ਭਰਨ ਜਾਣ ਡਿਆ ਡੇਰਾ ਬਾਬਾ ਨਾਨਕ।
ਤੇ ਇਹ ਨਿੱਕੋਸਰਾਂ ਆਉਂਦਾ, ਵੱਡੀ ਨਿੱਕੋਸਰਾਂ ਲੰਘਣ ਡਿਆ ਤੇ ਨਿੱਕੀ ਨਿੱਕੋਸਰਾਂ ਟਰੈਕਟਰ ਵਾਲੇ ਨੇ ਓਵਰਟੇਕ ਮਾਰ ਕੇ ਗੱਡੀ ਦੇ ਵਿੱਚ ਟਰੈਕਟਰ ਕੀਤਾ। ਉਹਦੇ ਨਾਲ ਸਾਡਾ ਨੁਕਸਾਨ ਕਾਫੀ ਹੋਇਆ ਆ ਤੇ ਟਰੈਕਟਰ ਮੌਕੇ ਤੇ ਭਜਾ ਤਾ ਪਿੰਡ ਵਾਲੇ ਬੰਦਿਆਂ ਨੇ।
ਤੁਸੀਂ ਕਿਹੜੇ ਪਿੰਡ ਤੋਂ ਆ ਰਹੇ ਸੀ?
ਅਸੀਂ ਵੱਡੀ ਨਿੱਕੋਸਰਾਂ ਤੋਂ ਜੋ।
ਤੇ ਆਪਾਂ ਕਿੱਥੇ ਜਾ ਰਹੇ ਸੀ?
ਡੇਰਾ ਬਾਬਾ ਨਾਨਕ ਵੋਟਾਂ ਦੇ ਫਾਰਮ ਭਰਦੇ ਸੀ।
ਅੱਛਾ, ਤੇ ਐਕਸੀਡੈਂਟ ਦਾ ਕੀ ਕਾਰਨ ਲੱਗਦਾ ਤੁਹਾਨੂੰ, ਕਿਸ ਤਰ੍ਹਾਂ ਹੋਇਆ?
ਐਕਸੀਡੈਂਟ ਯਾਰ ਪਿੱਛੋਂ ਸਾਰੇ ਗੱਡੀ ਸਪੀਡ ਚ ਆਉਂਦੀ ਹੈ ਨਾ, ਓਵਰਟੇਕ ਮਾਰ ਕੇ ਟਰੈਕਟਰ ਨੇ ਗੱਡੀ ਕਰੀ ਕੀਤਾ, ਟਰੈਕਟਰ ਪਿੱਛੋਂ ਗੱਡੀ ਵੱਜ ਗਈ ਆ।
ਮਤਲਬ ਗਲਤੀ ਕੁੱਲ ਮਿਲਾ ਕੇ ਕਿਹਦੀ ਹੈ ਫਿਰ?
ਟਰੈਕਟਰ ਵਾਲੇ ਦੀ ਭਾਜੀ।
ਤੇ ਉਹ ਚ ਕੋਈ ਆਪਾਂ ਕਿੰਨੇ ਜਣੇ ਸਵਾਰ ਸਨ?
ਸਰ ਛੇ ਸਵਾਰੀ, ਚੌਹਾਂ ਨੂੰ ਸੱਟਾਂ ਲੱਗੀਆਂ ਜੀ।
ਤੇ ਫਿਰ ਇਸ ਵੇਲੇ ਕਿੱਥੇ ਨੇ ਜੋ ਪੇਸ਼ੈਂਟ ਨੇ?
ਇਸ ਟਾਈਮ ਸਾਰੇ ਫਤਿਹਗੜ੍ਹ ਦਾਖਲ ਕਰਾਇਆ ਸਰਕਾਰੀ ਹਸਪਤਾਲ।
ਠੀਕ ਹੈ ਜੀ, ਤੇ ਕੀ ਹਾਲਾਤ ਕੀ ਨੇ ਉਹਨਾਂ ਦੇ?
ਹਾਲਾਤ ਸਰ ਸੱਟ ਜ਼ਿਆਦੀ ਆ, ਇਹਨਾਂ ਸਰ ਟਰੈਕਟਰ ਮਾਰ ਕੇ ਟਰੈਕਟਰ ਖਿਲਾ ਰਿਹਾ ਵੀ ਨਹੀਂ ਆ। ਅਸੀਂ ਆ ਕੇ ਗੱਡੀ ਦੇ ਵਿੱਚ ਬੰਦੇ ਕੱਢੇ ਆ।
ਹੂੰ ਹੂੰ ਕੀ ਮੰਗ ਕਰਦੇ ਆਪਾਂ?
ਹਾਂਜੀ। ਮੰਗ ਸਰ ਇਨਸਾਫ ਚਾਹੀਦਾ।
ਸਰ, ਪਿੰਡ ਨਿੱਕੋ ਆਪਾਂ ਨਿੱਕੀ ਨਿੱਕੋਸਰਾਂ ਲੱਗੇ ਇੱਕ ਐਕਸੀਡੈਂਟ ਹੋਇਆ, ਕੀ ਮਾਮਲਾ ਕੀ ਹੈ ਜੀ?
112 ਤੋਂ ਸਾਨੂੰ ਕੰਪਲੇਂਟ ਆਈ ਜੀ ਕੰਟਰੋਲ ਰੂਮ ਤੋਂ। ਅਸੀਂ ਮੌਕੇ ਤੇ ਪਹੁੰਚੇ ਆ। ਆਣ ਕੇ ਅਸੀਂ ਦੇਖਿਆ ਕਿ ਇੱਕ ਕਾਰ ਦਾ ਐਕਸੀਡੈਂਟ ਹੋਇਆ ਜੋ ਟਰੈਕਟਰ ਦੇ ਨਾਲ ਹੋਇਆ ਜੀ। ਟਰੈਕਟਰ ਵਾਲਾ ਮੌਕੇ ਤੋਂ ਲੈ ਗਿਆ ਟਰੈਕਟਰ ਆਪਣਾ ਜੀ। ਬਾਕੀ ਜਿੰਨਾ ਬੰਦਿਆਂ ਨੂੰ ਸੱਟਾਂ ਲੱਗੀਆਂ ਨੇ, ਉਹਨਾਂ ਫਤਿਹਗੜ੍ਹ ਰੈਫਰ ਕਰ ਦਿੱਤਾ ਹੈ ਤੇ ਬਾਕੀ ਜੋ ਗਾੜੀ ਕਾਨੂੰਨੀ ਕਾਰਵਾਈ ਹੋਊਗੀ, ਉਹ ਥਾਣੇ ਵਾਲੇ ਕਰਨਗੇ।
ਸਰ, ਇਹ ਹਾਲੇ ਤੱਕ ਕੋਈ ਕਾਰਵਾਈ ਕੀਤੀ ਹੈ ਜਾਂ ਕਿ ਟਰੈਕਟਰ ਵਾਲੇ ਕੋਲ?
ਅਸੀਂ ਇਹਨਾਂ ਦੇ ਨਾਂ ਨੂੰ ਲਿਖ ਲਿਆ ਜੀ ਤੇ ਬਾਕੀ ਇਹਨਾਂ ਨੂੰ ਦੱਸਤਾ ਵਾ ਵੀ ਜੋ ਸੱਟਾਂ ਸੁੱਟਾਂ ਲੱਗੀਆਂ ਨੇ, ਉਹ ਉਹਨਾਂ ਤੇ ਜੋ ਕਾਰਵਾਈ ਬਣੇਗੀ, ਕਾਰਵਾਈ ਕਰਾਵਾਂਗੇ।
ਤੇ ਸਰ, ਕਿੰਨੇ ਜਣੇ ਸਵਾਰ ਸੀ ਕਾਰ ਦੇ ਵਿੱਚ?
ਇਹ ਪੰਜ ਜਣੇ ਦੱਸੇ ਰਹੇ ਨੇ ਕਾਰ ਦੇ ਵਿੱਚ ਹੀ। ਤੇ ਚੌਂ ਜਣਿਆਂ ਨੂੰ ਸੱਟਾਂ ਲੱਗੀਆਂ ਨੇ ਤੇ ਬਾਕੀ ਠੀਕ ਹੈ ਜੀ।
ਸਰ, ਵੈਸੇ ਹਾਦਸਾ ਵਾਪਰਿਆ ਕਿਸ ਤਰ੍ਹਾਂ?
ਇਹ ਵੀ ਆ ਰਹੇ ਸੀ, ਇਲੈਕਸ਼ਨ ਦੇ ਫਾਰਮ ਭਰਨ ਜਾ ਰਹੇ ਸੀ ਡੇਰਾ ਬਾਬਾ ਨਾਨਕ। ਇਧਰੋਂ ਇੱਕ ਟਰੈਕਟਰ ਨਿਕਲਿਆ ਦੂਜੀ ਸਾਈਡ ਤੋਂ ਤੇ ਉਹਨਾਂ ਵੇਖਿਆ ਨਹੀਂ ਤੇ ਉਹ ਕਾਰ ਦੇ ਵਿੱਚ ਵੜ ਗਏ।